Rana Real Estate YouTube channel ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 85 ਗਜ ਵਿੱਚ ਬਣੀ ਬਹੁਤ ਹੀ ਸੁੰਦਰ ਕੋਠੀ, ਜਿਸ ਦਾ ਫਰੰਟ ਐਲੀਵੇਸ਼ਨ ਤੁਸੀਂ ਦੇਖ ਸਕਦੇ ਹੋ ਕਾਫੀ ਸੁੰਦਰ ਹੈ ਜੀ। ਇਸ ਦਾ ਪ੍ਰਾਈਸ ਅਤੇ ਲੋਕੇਸ਼ਨ ਵੀਡੀਓ ਦੇ ਅੱਗੇ ਦੱਸਾਂਗੇ, ਇਸ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਹੁਣ ਅਸੀਂ ਘਰ ਦੇ ਅੰਦਰ ਐਂਟਰ ਕਰ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣਾ ਡੋਰ ਕਾਫੀ ਸੁੰਦਰ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਸੱਜੇ ਹੱਥ ਆਪਣੀ ਐਲ ਵਿੰਡੋ ਮਿਲ ਜਾਂਦੀ ਹੈ। ਪੋਰਚ ਏਰੀਆ ਹੈ, ਇੱਥੇ ਤੁਹਾਡੀ ਇੱਕ ਨੋਰਮਲ ਕਾਰ, ਛੋਟੀ ਕਾਰ ਪਾਰਕ ਹੋ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸੱਜੇ ਹੱਥ ਆਪਾਂ ਨੂੰ ਆਪਣੀਆਂ ਅਪਸਟੇਅਰ ਵੀ ਮਿਲ ਜਾਂਦੀਆਂ ਹਨ। ਅਪਸਟੇਅਰ ਦੇ ਨਾਲ ਦੋਸਤੋ ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਇੱਕ ਵਾਸ਼ਰੂਮ ਵੀ ਮਿਲ ਜਾਂਦਾ ਹੈ। ਕਾਫੀ ਸੁੰਦਰ ਘਰ ਹੈ, ਪ੍ਰੋਪਰ ਟਾਇਲ ਪੱਥਰ ਦਾ ਘਰ ਦੇ ਵਿੱਚ ਕੰਮ ਹੋਇਆ ਹੈ, ਰੈਡੀ ਟੂ ਮੂਵ ਹਾਊਸ ਹੈ। ਦੋਸਤੋ, ਹੁਣ ਅਸੀਂ ਆਪਣੀ ਲੋਬੀ ਦੇ ਵਿੱਚ ਐਂਟਰ ਕਰਨ ਜਾ ਰਹੇ ਹਾਂ ਜੀ। ਲੋਬੀ ਏਰੀਆ ਤੁਸੀਂ ਦੇਖ ਸਕਦੇ ਹੋ ਕਾਫੀ ਸਪੇਸ਼ੀਅਸ ਹੈ। ਵਾਲਪੇਪਰ ਦਾ ਕੰਮ ਹੋਇਆ ਦੀਵਾਰਾਂ ਤੇ, ਪੇਂਟ ਦਾ ਪ੍ਰੋਪਰ ਕੰਮ ਹੈ, ਬਿਜਲੀ ਪਾਣੀ ਪੂਰੀ ਪ੍ਰੋਪਰ, ਮਤਲਬ ਇੱਕ ਰੈਡੀ ਘਰ ਹੈ ਜੋ ਅਸੀਂ ਤੁਹਾਨੂੰ ਪਹਿਲਾਂ ਵੀ ਦੇ ਚੁੱਕੇ ਹਾਂ। ਤੁਸੀਂ ਹੁਣ ਦੇਖ ਸਕਦੇ ਹੋ ਆਪਣਾ ਕਿਚਨ ਦੇਖ ਸਕਦੇ ਹੋ। ਕਿਚਨ ਦੇ ਵਿੱਚ ਵੀ ਪੂਰਾ ਟਾਇਲ ਦਾ, ਪੱਥਰ ਦਾ ਕੰਮ ਹੋਇਆ ਹੈ। ਕਾਫੀ ਸਪੇਸ਼ੀਅਸ ਕਿਚਨ ਹੈ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨਰ ਟਾਇਲਸ ਲੱਗੀਆਂ ਹੋਈਆਂ ਨੇ ਇੱਥੇ। ਤੇ ਉਸ ਤੋਂ ਬਾਅਦ ਤੁਸੀਂ ਨੀਚੇ ਫਲੋਰ ਤੇ ਵੀ ਦੇਖ ਸਕਦੇ ਹੋ ਪ੍ਰੋਪਰ ਟਾਇਲ ਵਰਕ ਹੈ। ਦੋਸਤੋ, ਇਦਾਂ ਦੀਆਂ ਅਸੀਂ ਵੀਡੀਓ ਅਕਸਰ ਲੈ ਕੇ ਆਂਦੇ ਰਹਿੰਦੇ ਹਾਂ, ਇਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਫਸਟ ਰੂਮ ਦੇ ਅੰਦਰ ਐਂਟਰ ਕਰ ਚੁੱਕੇ ਹਾਂ। ਕਾਫੀ ਸਪੇਸ਼ੀਅਸ ਰੂਮ ਹੈ। ਇਸ ਦੇ ਨਾਲ ਵੀ ਆਪਾਂ ਨੂੰ ਐਕਸਟਰਾ ਸਪੇਸ ਮਿਲ ਜਾਂਦਾ ਹੈ। ਇਹਨੂੰ ਤੁਸੀਂ ਆਪਣਾ ਡਰੈਸਿੰਗ ਟੇਬਲ ਇੱਥੇ ਲਗਾ ਸਕਦੇ ਹੋ ਜਾਂ ਡਰੈਸਿੰਗ ਰੂਮ ਛੋਟਾ ਬਣਾ ਸਕਦੇ ਹੋ। ਫਸਟ ਰੂਮ ਤੋਂ ਬਾਅਦ ਹੁਣ ਅਸੀਂ ਐਂਟਰ ਕਰਨ ਜਾ ਰਹੇ ਹਾਂ ਆਪਣੇ ਸੈਕਿੰਡ ਰੂਮ ਵਿੱਚ। ਇਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਸਪੇਸ਼ੀਅਸ ਰੂਮ ਹੈ, ਕਾਫੀ ਖੁੱਲ੍ਹਾ ਡੁੱਲਾ ਹੈ। ਇਸ ਦੇ ਨਾਲ ਹੀ ਦੋਸਤੋ ਆਪਾਂ ਦੇਖ ਸਕਦੇ ਹਾਂ ਇਸ ਦੇ ਨਾਲ ਆਪਾਂ ਨੂੰ ਅਟੈਚ ਇੱਕ ਵਾਸ਼ਰੂਮ ਮਿਲ ਜਾਂਦਾ, ਜੋ ਕਿ ਕਾਫੀ ਅੱਛੀ ਗੱਲ ਹੈ। ਐਕਚੁਅਲੀ ਆਪਣੇ YouTube channel ਤੇ ਅਸੀਂ ਇੱਦਾਂ ਦੇ ਘਰਾਂ ਦੀਆਂ ਵੀਡੀਓ ਹੋਰ ਵੀ ਪਾਈਆਂ ਸੀਗੀਆਂ। ਕੁਝ ਕਸਟਮਰ ਇਹ ਕਹਿੰਦੇ ਆ ਆਪਣੇ ਜਾਂ ਵਿਊਵਰਸ ਇਹ ਕਹਿੰਦੇ ਆ ਕਿ ਤੁਸੀਂ ਪ੍ਰਾਈਸ ਦਾ ਲੋਕੇਸ਼ਨ ਨਹੀਂ ਦੱਸਦੇ। ਅਸਲ 'ਚ ਕਾਰਨ ਇਹ ਹੁੰਦਾ ਕਿ ਵੀਡੀਓ ਪੂਰੀ ਨਾ ਸਟੱਡੀ ਕਰਨ ਕਰਕੇ ਤੁਸੀਂ ਉਸ ਚੀਜ਼ਾਂ ਨੂੰ ਮਿਸ ਕਰ ਦਿੰਦੇ ਹੋ। ਅਸੀਂ ਤਾਂ ਹਰੇਕ ਡਿਟੇਲ ਪੂਰੀ ਦਿੰਦੇ ਹਾਂ। ਹੁਣ ਇਸ ਦੇ ਆਪਾਂ ਪ੍ਰਾਈਸ ਦੀ ਗੱਲ ਕਰਾਂਗੇ। ਹਾਂਜੀ, 25.25 ਲੱਖ ਵਿੱਚ 85 ਗਜ ਦੀ ਕੋਠੀ ਤਿਆਰ ਜੋ ਕਿ ਤੁਹਾਨੂੰ ਮਿਲ ਜਾਂਦੀ ਹੈ, ਜਿਸ ਦੀ ਲੋਕੇਸ਼ਨ ਹਾਂਜੀ ਭਾਮੀਆਂ ਹੈ ਜੀ, ਭਾਮੀਆਂ ਲੁਧਿਆਣਾ। ਸਾਡੇ ਦਿੱਤੇ ਗਏ WhatsApp number ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਾਂ ਇਸ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਹੋਰ ਵੀ ਜਾਣਕਾਰੀ ਲੈਣ ਲਈ ਸਾਡੇ Rana Real Estate YouTube channel ਤੇ ਜਾਓ, Instagram ਤੇ ਜਾਓ, ਸਾਡੀ Official Website ਹੈ, ਉੱਥੋਂ ਵੀ ਤੁਹਾਨੂੰ ਇਦਾਂ ਦੀ ਹੋਰ ਵੀ ਇਨਫੋਰਮੇਸ਼ਨ ਮਿਲ ਜਾਏਗੀ। ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਇਦਾਂ ਦੀਆਂ ਵੀਡੀਓ ਦੇਖਣ ਲਈ ਰਾਣਾ ਰੀਅਲ ਅਸਟੇਟ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਆਪਣੇ ਫੈਮਿਲੀ, ਫਰੈਂਡਸ, ਦੋਸਤਾਂ ਨਾਲ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ ਦੋਸਤੋ, ਅੱਗੇ ਹੋਰ ਵੀ ਵਧੀਆ ਵੀਡੀਓ ਦੇ ਨਾਲ ਤੁਹਾਨੂੰ ਮਿਲਾਂਗੇ ਜੀ।